ਭੈਣ ਕਵਲਜੀਤ, ਐਡੀ ਸੋਹਣੀ ਆਵਾਜ਼ ਦੇ ਮਾਲਕ ਆ, ਇੰਨੀਆਂ ਤੇਰੀਆਂ ਚੈਨਲਾਂ ਤੇ ਵੀਡੀਓ ਚੱਲ ਚੁੱਕੀਆਂ, ਪਰ ਅਸੀਂ ਦੇਖਿਆ ਵੀ ਘਰ ਦੇ ਹਾਲਾਤ ਨਹੀਂ ਸੁਧਰੇ। ਅੱਜ ਵੀ ਘਰ 'ਚ ਉਸੇ ਤਰ੍ਹਾਂ ਗਰੀਬੀ ਆ। ਘਰ ਦੇ ਹਾਲਾਤ ਕਿਉਂ ਨਹੀਂ ਅੱਜ ਤੱਕ ਸੁਧਰੇ ਅੱਜ ਤੱਕ?
ਸਰ ਜੀ, ਬਹੁਤ ਗਰੀਬੀ, ਬਹੁਤ ਦਿਨ ਮਾੜੇ ਚੱਲਣ ਡਏ ਆ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ।
ਮੈਨੂੰ ਇਸ ਭੈਣ, ਤੁਹਾਡੀ ਵੀਡੀਓ ਕਦੋਂ ਵਾਇਰਲ ਹੋਈ ਆ? ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਆਵਾਜ਼ ਇੰਨੀ ਸੋਹਣੀ ਆ, ਵੱਡੇ ਵੱਡੇ ਚੈਨਲਾਂ ਵਾਲੇ ਤੁਹਾਡੀ ਅੱਗੇ ਇੰਟਰਵਿਊਆਂ ਲਾ ਕੇ ਜਾਂਦੇ ਨੇ, ਤੇ ਤੁਹਾਡੀ ਵੀਡੀਓ ਕਿਹੜੀ ਸਟੇਟ ਵਾਇਰਲ ਹੋਈ ਸੀ?
ਨਾ ਹੱਥ ਚੋਂ ਬੋਤਲ ਖੋਹ ਅੜੀਏ, ਚੁੱਪ ਕਰ ਜਾ ਹੁਣ ਨਾ ਰੋ ਅੜੀਏ। ਨੀ ਮਸਾਂ ਆਇਆ ਆਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋਹ ਅੜੀਏ। ਸਰ ਜੀ, ਪਤੀ ਮੇਰੇ ਮਜ਼ਦੂਰੀ ਕਰਦੇ ਨੇ, ਉਹ ਵੀ ਕੰਮ ਕਦੇ ਮਿਲਦਾ, ਕਦੇ ਨਹੀਂ ਮਿਲਦਾ, ਤੇ ਆਪ ਮੈਂ ਕਿਸੇ ਦੇ ਘਰੇ ਝਾੜੂ ਪੋਚਾ ਕਰਕੇ ਤੇ ਫਿਰ ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ।
ਤੇ ਅਸੀਂ ਦੇਖਿਆ ਵੀ ਘਰ 'ਚ ਪਰਿਵਾਰ 'ਚ ਛੋਟੇ ਬੱਚੇ ਵੀ ਨੇ, ਬੱਚਿਆਂ ਦੀਆਂ ਬੜੀਆਂ ਮੰਗਾਂ ਹੁੰਦੀਆਂ ਨੇ। ਕਈ ਵਾਰ ਹੋਇਆ ਇਸ ਤਰ੍ਹਾਂ ਵੀ ਕਈ ਵਾਰੀ ਬੱਚੇ ਮੰਗਾਂ ਮੰਗਦੇ ਹੋਣ ਤੇ ਤੁਹਾਡੇ ਕੋਲ ਪੂਰੀਆਂ ਨਾ ਕੀਤੀ ਗਈਆਂ ਹੋਣ?
ਅੱਜ ਜੇ ਤੇਰੀ ਧੀ ਹੋ ਗਈ ਮਟਿਆਰ ਬਾਬਲਾ ਵੇ, ਕਿਉਂ ਸਮਝਦਾ ਸਿਰ ਤੇ ਉਸ ਨੂੰ ਭਾਰ ਬਾਬਲਾ ਵੇ। ਮੇਰਾ ਤੇ ਸੁਪਨਾ ਇਹੀ ਆ ਵੀ ਮੇਰੀ ਮਾਰਕੀਟ 'ਚ ਵਿੱਚ ਕੈਸਟ ਆਵੇ ਤੇ ਸਰ, ਪਰ ਗਰੀਬੀ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਵੀ ਘਰ 'ਚ ਬਹੁਤ ਗਰੀਬੀ ਆ। ਕਦੇ ਰੋਟੀ ਪੱਕਦੀ, ਕਦੇ ਨਹੀਂ ਪੱਕਦੀ। ਨਾ ਸਰ ਮੇਰੇ ਘਰੇ ਲੈਟਰਿੰਗ, ਨਾ ਬਾਥਰੂਮ, ਕੁਛ ਨਹੀਂ ਹੈਗਾ। ਪੱਕਦੀ ਨਾ ਰੋਟੀ ਹੋਵੇ, ਨੇੜੇ ਨਹੀਂ ਕੋਈ ਲਾਉਂਦਾ, ਸਾਰੇ ਤਕੜੇ ਦੀ ਪੈਂਦੇ ਜਾ ਕੇ ਬਹਿਣ ਮੰਜੀ ਤੇ। ਦਿਲ ਉੱਤੇ ਲਾਵੀਂ ਨਾ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਉੱਤੇ ਲਾਵੀਂ ਨਾ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਠੀਕ ਹੈ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਅੱਜ ਤੁਹਾਨੂੰ ਜਿਸ ਭੈਣ ਨਾਲ ਮਿਲਾਵਾਂਗੇ, ਉਸ ਭੈਣ ਦੀ ਆਵਾਜ਼ ਬਹੁਤ ਵਧੀਆ ਵਾ ਤੇ ਵੱਡੇ ਵੱਡੇ ਕਲਾਕਾਰਾਂ ਨੂੰ ਜਿਹੜੀ ਕਿ ਮਾਤ ਪਾਉਂਦੀ ਆ। ਜੀ ਮੈਂ ਗੱਲ ਕਰ ਰਿਹਾ ਰਾਣੀ ਵਿਲਾ ਦੀ ਰਹਿਣ ਵਾਲੀ ਕਵਲਜੀਤ ਕੌਰ ਦੀ। ਤੁਹਾਨੂੰ ਪਹਿਲਾਂ ਘਰ ਦੇ ਹਾਲਾਤ ਦਿਖਾਵਾਂਗੇ। ਘਰ 'ਚ ਇੰਨੀ ਕੁ ਗਰੀਬੀ ਅੱਤ ਦੀ, ਪਰ ਫਿਰ ਵੀ ਪ੍ਰਮਾਤਮਾ ਨੇ ਅਜਿਹਾ ਇੱਕ ਹੁਨਰ ਦਿੱਤਾ ਸੀ, ਆਵਾਜ਼ ਬਹੁਤ ਸੋਹਣੀ ਆ। ਕਵਲਜੀਤ ਭੈਣ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਆ ਭੈਣੇ, ਕਹਿੰਦੇ ਤੇਰੀ ਆਵਾਜ਼ ਬਹੁਤ ਸੋਹਣੀ ਆ, ਅਲੱਗ-ਅਲੱਗ ਪਿੰਡਾਂ 'ਚ ਤੇਰੀ ਆਵਾਜ਼ ਦੀ ਕਹਿੰਦੇ ਧੂਮ ਨੇ, ਤੇ ਮਿੱਠੀ ਆਵਾਜ਼ ਵਿੱਚ ਪਹਿਲਾ ਗੀਤ ਜ਼ਰੂਰ ਸੁਣਾ ਦੇ, ਉਸ ਤੋਂ ਬਾਅਦ ਫਿਰ ਗੱਲਬਾਤ ਦਾ ਸਿਲਸਿਲਾ ਜਿਹੜਾ ਅੱਗੇ ਚੱਲਦਾ ਰਹੇਗਾ।
ਠੀਕ ਹੈ ਜੀ।
ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਸਾਰੀ ਦੁਨੀਆ ਤੋਂ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ। ਵੇ ਅੱਜ ਅਸੀਂ ਇੱਥੇ, ਕੱਲ ਹੋਰ ਪਿੰਡ ਹੋਣਾ, ਵੇ ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ। ਵੇ ਅੱਜ ਅਸੀਂ ਇੱਥੇ, ਕੱਲ ਹੋਰ ਪਿੰਡ ਹੋਣਾ, ਵੇ ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਭੈਣ ਕਵਲਜੀਤ, ਐਡੀ ਸੋਹਣੀ ਆਵਾਜ਼ ਦੇ ਮਾਲਕ ਆ, ਇੰਨੀਆਂ ਤੇਰੀਆਂ ਚੈਨਲਾਂ ਦੀ ਵੀਡੀਓ ਚੱਲ ਚੁੱਕੀ ਆ, ਪਰ ਅਸੀਂ ਦੇਖਿਆ ਵੀ ਘਰ ਦੇ ਹਾਲਾਤ ਨਹੀਂ ਸੁਧਰੇ। ਅੱਜ ਵੀ ਘਰ 'ਚ ਉਸੇ ਤਰ੍ਹਾਂ ਗਰੀਬੀ ਆ, ਨਾ ਬਾਥਰੂਮ ਦਾ ਦਰਵਾਜ਼ਾ, ਨਾ ਹੀ ਅੱਜ ਤੱਕ ਕਮਰੇ ਜਿਹੜੇ ਪੱਕੇ ਹੋ ਸਕੇ ਨੇ। ਅਸੀਂ ਦੇਖਿਆ ਅੱਜ ਵੀ ਜਿਹੜੀ ਛੱਤਾਂ ਨੇ ਉਹ ਬਾਲਿਆਂ ਵਾਲੀ ਨੇ। ਘਰ ਦੇ ਹਾਲਾਤ ਕਿਉਂ ਨਹੀਂ ਅੱਜ ਤੱਕ ਸੁਧਰੇ ਅੱਜ ਤੱਕ?
ਸਰ ਜੀ, ਬਹੁਤ ਗਰੀਬੀ, ਬਹੁਤ ਦਿਨ ਮਾੜੇ ਚੱਲਣ ਡਏ ਆ। ਤੇ ਮੋਟਰ ਵੀ ਸਰ ਜੀ ਮੈਨੂੰ ਇੱਥੋਂ ਪਿੰਡ ਚੋਂ ਕਿਸੇ ਜ਼ਿਮੀਂਦਾਰ ਨੇ, ਬਿਕਰਮਜੀਤ ਸਿੰਘ ਉਹਨਾਂ ਦਾ ਨਾਂ, ਤੇ ਮੋਟਰ ਮੈਨੂੰ ਉਹਨਾਂ ਨੇ ਲਵਾ ਕੇ ਦਿੱਤੀ ਆ। ਸਾਡੇ ਘਰੇ ਪਾਣੀ ਦੀ ਵੀ ਬਹੁਤ ਪ੍ਰੋਬਲਮ ਸੀਗੀ।
ਤੇ ਮੈਨੂੰ ਇਸ ਭੈਣ, ਤੁਹਾਡੀ ਵੀਡੀਓ ਕਦੋਂ ਵਾਇਰਲ ਹੋਈ ਆ? ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੀ ਆਵਾਜ਼ ਇੰਨੀ ਸੋਹਣੀ ਆ, ਵੱਡੇ ਵੱਡੇ ਚੈਨਲਾਂ ਵਾਲੇ ਤੁਹਾਡੀ ਅੱਗੇ ਇੰਟਰਵਿਊਆਂ ਲਾ ਕੇ ਜਾਂਦੇ ਨੇ, ਤੇ ਤੁਹਾਡੀ ਵੀਡੀਓ ਕਿਹੜੀ ਸਟੇਟ ਵਾਇਰਲ ਹੋਈ ਸੀ?
ਸਰ ਵੇਖੋ, ਮੈਂ ਕੱਪੜੇ ਧੋਣ ਡਈ ਸੀਗੀ, ਜ਼ਿਮੀਂਦਾਰਨੀ ਤਰਮਜੀਤ ਲਾਡੋ, ਤੇ ਉਹਨਾਂ ਦੀ ਬੈਕ ਤੇ ਮੈਂ ਕੱਪੜੇ ਧੋਣ ਗਈ ਸੀਗੀ ਤੇ ਉਹਨਾਂ ਨੇ ਮੇਰੀ ਕੱਪੜੇ ਧੋਣੀ ਦੀ ਵੀਡੀਓ ਬਣਾਈ। ਧਰਮਪ੍ਰੀਤ ਦਾ ਗਾਣਾ ਸੀਗਾ।
ਕਿਹੜਾ ਗੀਤ ਸੀ ਉਹ?
ਨਾ ਹੱਥ ਚੋਂ ਬੋਤਲ ਖੋਹ ਅੜੀਏ, ਚੁੱਪ ਕਰ ਜਾ ਹੁਣ ਨਾ ਰੋ ਅੜੀਏ। ਨੀ ਮਸਾਂ ਆਇਆ ਆਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋ ਅੜੀਏ। ਹੁਣ ਤਰਸ ਕਰੇ ਕਿਉਂ ਪਹਿਲਾਂ ਕਰਤੀ ਸੀ ਜ਼ਿੰਦਗੀ ਬਰਬਾਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਨੀ ਪੈਗ ਭਰ ਕੇ ਜਦ ਮੈਂ ਪੀ ਲੈਂਦਾ, ਇਹ ਚੰਦਰੀ ਦੁੱਖ ਭੁਲਾ ਜਾਂਦੀ। ਬਿਨ ਪੀਤੇ ਨੀਂਦ ਨਾ ਆਉਂਦੀ ਏ, ਜੇ ਪੀ ਲੈਂਦਾ ਤਾਂ ਆ ਜਾਂਦੀ। ਸਹੁੰ ਤੈਨੂੰ ਤੇਰੇ ਮਾਹੀ ਦੀ, ਨਾ ਰੋਕੀ ਹੁਣ ਫਰਿਆਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਨੀ ਜਦੋਂ ਆਉਣੋਂ ਹਟ ਗਈ ਯਾਦ ਤੇਰੀ।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਵੀ ਕਵਲਜੀਤ ਦੀ ਆਵਾਜ਼ ਬਹੁਤ ਸੋਹਣੀ ਆ, ਪ੍ਰਮਾਤਮਾ ਨੇ ਇੱਕ ਹੁਨਰ ਬਹੁਤ ਸੋਹਣਾ ਦਿੱਤਾ ਇਸ ਦੀ ਆਵਾਜ਼ ਨੂੰ, ਪਰ ਘਰ ਦੇ ਹਾਲਾਤ ਨਹੀਂ ਸੁਧਰੇ ਅੱਜ ਤੱਕ। ਅੱਜ ਵੀ ਘਰ 'ਚ ਉਸੇ ਤਰ੍ਹਾਂ ਗਰੀਬੀ ਆ। ਭੈਣ ਕਵਲਜੀਤ, ਇੱਥੇ ਆ ਜਾ ਤੇ ਮੈਨੂੰ ਇਹ ਦੱਸ ਵੀ ਕੰਮ ਕੀ ਕਰਦੇ ਹੋ, ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਤੁਹਾਡੇ ਪਤੀ ਕੀ ਕੰਮ ਕਰਦੇ ਨੇ ਤੇ ਤੁਸੀਂ ਕੀ ਕਰਦੇ ਹੋ?
ਸਰ ਜੀ, ਪਤੀ ਮੇਰੇ ਮਜ਼ਦੂਰੀ ਕਰਦੇ ਨੇ, ਉਹ ਵੀ ਕੰਮ ਕਦੇ ਮਿਲਦਾ ਕਦੇ ਨਹੀਂ ਮਿਲਦਾ, ਤੇ ਆਪ ਮੈਂ ਕਿਸੇ ਦੇ ਘਰੇ ਝਾੜੂ ਪੋਚਾ ਕਰਕੇ ਤੇ ਫਿਰ ਆਪਣੇ ਘਰ ਦਾ ਗੁਜ਼ਾਰਾ ਕਰਦੀ।
ਤੇ ਮੈਨੂੰ ਦੱਸੋ ਵੀ ਕਦੀ ਦਿਹਾੜੀ ਲੱਗਦੀ, ਕਦੀ ਨਹੀਂ ਦਿਹਾੜੀ ਲੱਗਦੀ, ਤੇ ਅਸੀਂ ਦੇਖਿਆ ਵੀ ਘਰ 'ਚ ਪਰਿਵਾਰ 'ਚ ਛੋਟੇ ਛੋਟੇ ਬੱਚੇ ਵੀ ਨੇ, ਬੱਚਿਆਂ ਦੀਆਂ ਬੜੀਆਂ ਮੰਗਾਂ ਹੁੰਦੀਆਂ ਨੇ। ਕਈ ਵਾਰ ਹੋਇਆ ਇਸ ਤਰ੍ਹਾਂ ਵੀ ਕਈ ਵਾਰੀ ਬੱਚੇ ਮੰਗਾਂ ਮੰਗਦੇ ਹੋਣ ਤੇ ਤੁਹਾਡੇ ਕੋਲ ਪੂਰੀਆਂ ਨਾ ਕੀਤੀ ਗਈਆਂ ਹੋਣ?
ਹਾਂਜੀ ਸਰ, ਇਹ ਵੀ ਕਈ ਵਾਰੀ ਹੋਇਆ ਵਾ ਵੀ ਬੱਚੇ ਜਦੋਂ ਬਹੁਤ ਘਾਟ ਹੁੰਦੀ, ਜਦੋਂ ਚੀਜ਼ ਮੰਗਦੇ, ਕਈ ਵਾਰੀ ਨਹੀਂ ਲੈ ਕੇ ਦਿੱਤੀ ਜਾਂਦੀ। ਹਾਂਜੀ।
ਤੇ ਮੈਨੂੰ ਇਸ ਭੈਣ ਹੋਰ ਕਿਹੜਾ ਗੀਤ ਸੁਣਾਏਂਗੀ ਜਿਹੜਾ ਤੇਰਾ ਮਨਪਸੰਦ ਗੀਤ ਹੋਵੇ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ। ਖਾਸ ਕਰਕੇ ਮਿੰਦ ਮੇਜਰ ਦਾ ਤਾਣੀ ਵਾਲਾ ਗੀਤ ਸੀ, ਉਹ ਬੜਾ ਮਸ਼ਹੂਰ ਹੋਇਆ ਸੀ, ਉਹਦੀਆਂ ਦੋ ਲਾਈਨਾਂ ਸਾਂਝੀ ਕਰ ਦਿਓ।
ਅੱਜ ਜੇ ਤੇਰੀ ਧੀ ਹੋ ਗਈ ਮਟਿਆਰ ਬਾਬਲਾ ਵੇ, ਕਿਉਂ ਸਮਝਦਾ ਸਿਰ ਤੇ ਉਸ ਨੂੰ ਭਾਰ ਬਾਬਲਾ ਵੇ। ਸੋਚੀਂ ਡੁੱਬਿਆ ਮੈਂ ਨਾ, ਸੋਚੀਂ ਡੁੱਬਿਆ ਮੈਂ ਨਾ ਸਕਦੀ ਵੇਖ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ। ਧੀ ਵਰਗਾ ਨਾ ਦਾਨ ਸਿਆਣੇ ਕਹਿੰਦੇ ਨੇ, ਤੈਨੂੰ ਕਿਹੜੀ ਗੱਲ ਦੇ ਫਿਕਰ ਜੋ ਚੁੰਬੜੇ ਰਹਿੰਦੇ ਨੇ। ਵੇਖੀਂ ਕਿਤੇ ਨਾ ਆ ਜੀਂ ਵੇ, ਵੇਖੀਂ ਕਿਤੇ ਨਾ ਆ ਜੀਂ ਕਰਜ਼ੇ ਹੇਠ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਈ ਧੀਆਂ ਲੇਖ ਬਾਬਲਾ ਵੇ।
ਵਾਹ ਜੀ ਵਾਹ। ਕਵਲਜੀਤ ਜੀ, ਤੁਹਾਡਾ ਵੀ ਕੋਈ ਸੁਪਨਾ ਵੀ ਤੁਸੀਂ ਵੀ ਵਧੀਆ ਗਾਇਕ ਬਣੋ, ਤੁਹਾਡੀ ਕੈਸਟ ਮਾਰਕੀਟ ਜਾਵੇ, ਲੋਕ ਤੁਹਾਨੂੰ ਪਛਾਣਨ ਵੀ ਉਹ ਕਵਲਜੀਤ ਆ ਜਿਹੜੀ ਆਮ ਘਰਾਂ 'ਚ ਉੱਠ ਕੇ ਵਧੀਆ ਗਾਇਕ ਬਣੀ ਆ, ਕੀ ਤੁਹਾਡਾ ਵੀ ਇਹ ਸੁਪਨਾ ਹੈਗਾ ਇਹ?
ਹਾਂਜੀ ਸਰ, ਮੇਰਾ ਬਹੁਤ ਚਿਰ ਤੋਂ ਸੁਪਨਾ ਯਾਨੀ ਕਿ ਪੂਰਾ ਨਹੀਂ ਹੋ ਸਕਿਆ, ਘਰ ਦੀ ਸਪੋਰਟ ਨਹੀਂ ਹੈਗੀ ਪਿੱਛੇ। ਹਾਂਜੀ।
ਤੇ ਮੈਨੂੰ ਦੱਸੋ ਵੀ ਹੁਣ ਸਹੁਰੇ ਘਰ ਆ ਕੇ ਕਿੰਨੀ ਕੁ ਸਪੋਰਟ ਆ, ਤੁਹਾਡੇ ਪਤੀ ਕਿੰਨੀ ਕੁ ਸਪੋਰਟ ਕਰਦੇ ਨੇ? ਕੀ ਲੱਗਦਾ ਵੀ ਹੁਣ ਇੱਥੇ ਆ ਕੇ ਤੁਹਾਡਾ ਸੁਪਨਾ ਪੂਰਾ ਹੋ ਸਕਦਾ ਵਾ, ਵਧੀਆ ਗਾਇਕ ਬਣਦਾ ਜਾਂ ਤੁਹਾਡੀ ਜਿਹੜੀ ਆ ਮਾਰਕੀਟ ਕੈਸਟ ਆ ਸਕੇ?
ਹਾਂਜੀ ਸਰ, ਮੇਰਾ ਤਾਂ ਸੁਪਨਾ ਇਹੀ ਆ ਵੀ ਮੇਰੀ ਮਾਰਕੀਟ 'ਚ ਵਿੱਚ ਕੈਸਟ ਆਵੇ ਤੇ ਸਰ, ਪਰ ਗਰੀਬੀ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਵੀ ਘਰ 'ਚ ਬਹੁਤ ਗਰੀਬੀ ਆ, ਕਦੇ ਰੋਟੀ ਪੱਕਦੀ ਕਦੇ ਨਹੀਂ ਪੱਕਦੀ। ਨਾ ਸਰ ਮੇਰੇ ਘਰੇ ਲੈਟਰਿੰਗ ਨਾ ਬਾਥਰੂਮ, ਕੁਛ ਨਹੀਂ ਹੈਗਾ।
ਤੇ ਭੈਣੇ, ਇੰਨੇ ਮਾੜੇ ਹਾਲਾਤਾਂ 'ਚ ਫਿਰ ਕਿਸ ਤਰ੍ਹਾਂ ਰਹਿੰਦੀ ਆ? ਕਿਉਂਕਿ ਅਸੀਂ ਦੇਖਿਆ ਅੱਜ ਦੇ ਜ਼ਮਾਨੇ 'ਚ ਹਰ ਘਰ 'ਚ ਲੈਟਰਿਨ ਬਾਥਰੂਮ ਆ, ਤੇ ਫਿਰ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਜਦੋਂ ਚੀਜ਼ ਦਾ?
ਹਾਂਜੀ, ਬਹੁਤ ਸਰ ਜੀ ਔਖਾ ਵਾ।
ਤੇ ਮੈਨੂੰ ਇਸ ਭੈਣ ਐਡੀ ਸੋਹਣੀ ਆਵਾਜ਼ ਦੇ ਮਾਲਕ ਆ, ਜਦੋਂ ਲੋਕ ਤਾਰੀਫਾਂ ਕਰਦੇ ਨੇ ਵੀ ਸਾਡੇ ਪਿੰਡ ਦੀ ਨੂੰਹ ਆ ਕਵਲਜੀਤ ਤੇ ਬੜੀ ਸੋਹਣੀ ਆਵਾਜ਼ ਆ, ਅਲੱਗ-ਅਲੱਗ ਪਿੰਡਾਂ 'ਚ ਤੁਹਾਡਾ ਜਿਹੜਾ ਨਾਮ ਆ ਲੋਕੀ ਜਾਣਦੇ ਨੇ ਵੀ ਫਲਾਣੇ ਪਿੰਡ ਦੀ ਰਹਿਣ ਵਾਲੀ ਕਵਲਜੀਤ, ਉਹਦੀ ਆਵਾਜ਼ ਬੜੀ ਸੋਹਣੀ ਆ। ਵੀ ਕਿੰਨਾ ਕੁ ਚੰਗਾ ਲੱਗਦਾ ਜਦੋਂ ਤੁਸੀਂ ਲੰਘਦੇ ਹੋ, ਲੋਕ ਪਛਾਣਦੇ ਨੇ ਵੀ ਭੈਣ ਉਹੀ ਆ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਚੱਲਦੀਆਂ ਵਾ, ਫਿਰ ਆਪ ਨੂੰ ਕਿੰਨਾ ਕੁ ਚੰਗਾ ਲੱਗਦਾ ਇਹ ਚੀਜ਼?
ਹਾਂਜੀ ਸਰ, ਬਹੁਤ ਵਧੀਆ ਲੱਗਦਾ ਮੈਨੂੰ। ਜੇ ਮੈਂ ਤੁਰੀ ਜਾਂਦੀ ਉਹ ਤਾਂ ਮੈਨੂੰ ਆਵਾਜ਼ ਮਾਰ ਕੇ ਵੀ ਕਹਿਣਗੇ ਕਿ ਤੇਰੀ ਇੰਟਰਵਿਊ ਵੇਖੀ, ਤੁਸੀਂ ਵਧੀਆ ਗਾਉਂਦੇ, ਬਹੁਤ ਸੋਹਣਾ ਗਾਉਂਦੇ ਜੀ। ਹਾਂਜੀ।
ਫਿਰ ਹਿੰਮਤ ਕਿੰਨੀ ਕੁ ਮਿਲਦੀ ਜਦੋਂ ਇੰਨੀ ਸਪੋਰਟ ਕਰਦੇ ਨੇ, ਇੰਨਾ ਸਾਥ ਦਿੰਦੇ ਨੇ, ਫਿਰ ਮਨ ਨੂੰ ਕਿੰਨਾ ਕੁ ਆਉਂਦਾ ਵੀ ਭਾਈ ਕੋਈ ਤਾਂ ਹੈਗਾ ਸਾਨੂੰ ਸਪੋਰਟ ਕਰਨ ਵਾਲਾ?
ਹਾਂਜੀ ਸਰ, ਬਹੁਤ ਵਧੀਆ ਲੱਗਦਾ ਮੈਨੂੰ। ਹਾਂਜੀ।
ਤੇ ਹੋਰ ਕਿਹੜਾ ਗੀਤ ਸੁਣਾਏਂਗੀ ਭੈਣ ਹੁਣ? ਕਿਹੜਾ ਸੁਣਾ ਦਿਓ।
ਜਦੋਂ ਦੀਆਂ ਅੱਖਾਂ ਅਸੀਂ ਤੇਰੇ ਨਾਲ ਲਾ ਲੀਆਂ, ਕਿੰਨੀਆਂ ਮੁਸੀਬਤਾਂ ਵੇ ਝੋਲੀ ਵਿੱਚ ਪਾ ਲੀਆਂ। ਤੇਰੇ ਪਿੱਛੇ ਜੱਗ ਦੀਆਂ ਲੱਖ ਰੌਣਕਾਂ ਵੇ ਅਸਾਂ ਪੈਰਾਂ ਹੇਠਾਂ ਰੋਲੀਆਂ। ਨੀਂਦ ਨੀ ਆਉਂਦੀ ਸਾਨੂੰ ਲੱਗ ਵੇ ਗਈਆਂ ਵੇ ਚੰਨਾ ਨਸ਼ੇ ਦੀਆਂ ਗੋਲੀਆਂ। ਰਿਹਾ ਨੀ ਜਾਂਦਾ ਹੁਣ ਤੇਰੇ ਤੋਂ ਬਗੈਰ ਨੀ, ਦਿਲ ਸਾਡਾ ਹਰ ਵੇਲੇ ਮੰਗੇ ਤੇਰੀ ਖੈਰ ਨੀ। ਜਾਨ ਨਾਲੋਂ ਵੱਧ ਤੈਨੂੰ ਕਰਦੇ ਆ ਚੰਨੋ ਬੜਾ ਪਿਆਰ ਬੇਹਿਸਾਬ ਨੀ। ਜਿਹੜੇ ਦਿਨ ਦਿਸਦੀ ਨਾ ਤੂੰ ਹੀਰੀਏ ਨੀ, ਪੀਣੀ ਪੈਂਦੀ ਆ ਸ਼ਰਾਬ ਨੀ।
ਵਾਹ ਜੀ ਵਾਹ, ਬਹੁਤ ਵਧੀਆ ਆਵਾਜ਼ ਹੈ ਤੁਸੀਂ। ਤੇ ਮੈਨੂੰ ਦੱਸੋ ਵੀ ਜਦੋਂ ਪਿੰਡ ਵਾਲੇ ਸਪੋਰਟ ਕਿੰਨੀ ਕਰਦੇ ਨੇ ਤੁਹਾਡੀ, ਵੀ ਵਧੀਆ ਆਵਾਜ਼ ਆ, ਘਰ ਦੇ ਦਿਨ ਇਹਨਾਂ ਦੇ ਬਦਲਣੇ ਚਾਹੀਦੇ ਨੇ, ਮਾੜੇ ਹਾਲਾਤ ਜਿਹੜੇ ਨੇ ਉਹ ਦੂਰ ਹੋਣੇ ਚਾਹੀਦੇ ਨੇ, ਪਿੰਡ ਵਾਲਿਆਂ ਦੀ ਕਿੰਨੀ ਸਪੋਰਟ ਤੁਹਾਨੂੰ?
ਹਾਂਜੀ ਸਰ, ਪਿੰਡ ਵਾਲੇ ਤੇ ਬਹੁਤ ਸਪੋਰਟ ਕਰਦੇ ਆ ਵੀ ਹਾਲਾਤ ਘਰ ਦੇ ਵੀ ਬਦਲ ਜਾਣ ਤੇ ਯਾਨੀ ਕਿ ਗਾਇਕੀ ਦੇ ਵਿੱਚ ਵੀ ਆਪਾਂ ਅੱਗੇ ਚੱਲੀਏ। ਹਾਂਜੀ।
ਤੇ ਮੈਨੂੰ ਦੱਸੋ ਭੈਣ, ਅਸੀਂ ਦੇਖਿਆ ਕਮਰਾ ਤੁਹਾਡਾ ਅੱਜ ਵੀ ਇੱਕ ਕੱਚਾ ਵਾ, ਉਹਦੇ ਅੰਦਰ ਅਸੀਂ ਜਾ ਕੇ ਵੇਖਿਆ ਬਾਲਿਆਂ ਵਾਲੀ ਛੱਤ ਆ, ਜਦੋਂ ਕਿਤੇ ਮੀਂਹ ਕਣੀ ਆਉਂਦਾ ਫਿਰ ਕਿੰਨੀ ਕੁ ਛੱਤ ਚੋਂਦੀ ਆ, ਫਿਰ ਰਾਤ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਤੁਸੀਂ?
ਸਰ ਜੀ, ਹੁਣ ਜਦੋਂ ਮੀਂਹ ਪਿਆ ਤੇ ਛੱਤਾਂ ਬਹੁਤ ਚੋਂਦੀਆਂ ਸੀਗੇ ਤੇ ਬਹੁਤ ਔਖਾ ਗੁਜ਼ਾਰਾ ਕੀਤਾ ਸੀ। ਹਾਂਜੀ।
ਤੇ ਭੈਣੇ, ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹਾਂਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕੀ ਕਰਨਾ ਚਾਹਾਂਗੇ ਉਹਨਾਂ ਨੂੰ?
ਸਰ ਜੀ, ਮੈਂ ਤੇ ਇਹੀ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਇੱਕ ਮੈਂ ਗਾਇਕੀ 'ਚ ਅੱਗੇ ਚੱਲ ਜਾਂ ਤੇ ਇੱਕ ਮੇਰੇ ਘਰ ਦੇ ਹਾਲਾਤ ਬਦਲ ਜਾਣ।
ਠੀਕ ਹੈ।
ਹਾਂਜੀ।
ਤੇ ਹੋਰ ਭੈਣ, ਕਿਹੜਾ ਗੀਤ ਸੁਣਾਏਂਗੀ ਜਿਹੜਾ ਤੇਰਾ ਮਨਪਸੰਦ ਹੋਵੇ, ਜਿਹੜਾ ਹਮੇਸ਼ਾ ਤੂੰ ਘਰੇ ਪਰਿਵਾਰ 'ਚ ਬਹਿ ਕੇ ਗੀਤ ਗਾਉਂਦੀ ਹੋਵੇ, ਉਹਦੀਆਂ ਦੋ ਲਾਈਨਾਂ ਨੂੰ ਸਾਂਝੀ ਕਰਦੇ ਗੀਤ ਦੀਆਂ।
ਭੁੱਖੇ ਬੈਠੇ ਵੇਖ ਜੱਗ ਟਿੱਚਰਾਂ ਕਰੇ, ਪੱਕਦੀ ਨਾ ਰੋਟੀ ਹੋਵੇ ਨੇੜੇ ਨੀ ਕੋਈ ਲਾਉਂਦਾ, ਸਾਰੇ ਤਕੜੇ ਦੀ ਪੈਂਦੇ ਜਾ ਕੇ ਬਹਿਣ ਮੰਜੀ ਤੇ। ਦਿਲ ਉੱਤੇ ਲਾਵੀਂ ਨਾ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਉੱਤੇ ਲਾਵੀਂ ਨਾ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਉੱਡਦਾ ਜੋ ਹੋਵੇ ਅਸਮਾਨਾਂ ਵਿੱਚ ਬਾਲਾ ਓ ਤੇ ਦਿੰਦਾ ਏ ਪਲਾਂ ਚ ਕੱਟ ਪਰਿਓ। ਮਾਲਕ ਦੀ ਹੋ ਜਵੇਂ ਨਿਮਾਣਿਆ ਤੇ ਨਿੱਕਾ ਫਿਰ ਲੱਖਾਂ ਚੋਂ ਕੱਖਾਂ ਚ ਦਿੰਦਾ ਕਰਿਓ। ਹੋਸੇ ਦੀਆਂ ਲਿਖੀਆਂ ਨੂੰ ਓਹੀਓ ਬਸ ਜਾਣੇ, ਕਦੇ ਹੱਸੀਏ ਨਾ ਕਿਸੇ ਦੇ ਵਕਤ ਮੰਦੇ ਤੇ। ਦਿਲ ਉੱਤੇ ਲਾਵੀਂ ਨਾ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਭੈਣੇ, ਲਾਸਟ ਸਵਾਲ ਮੇਰਾ, ਮੈਨੂੰ ਇਸ ਤੋਂ ਕਦੀ ਮਨ ਟੁੱਟਦਾ ਜਾਂ ਮਨ ਕਿੰਨਾ ਕੁ ਖਰਾਬ ਹੁੰਦਾ ਜਦੋਂ ਇੰਨੀ ਘੱਟ ਗਰੀਬੀ ਵਹਿੰਦੀ ਆ, ਲੈਟਰੀਨ ਬਾਥਰੂਮ ਤੱਕ ਨਹੀਂ ਬਣਿਆ, ਅਸੀਂ ਦੇਖਿਆ ਕੰਧ ਜਿਹੜੀ ਆ ਉਹ ਵੀ ਚੰਗੀ ਤਰ੍ਹਾਂ ਜਿਹੜੀ ਆ ਉਹ ਨਹੀਂ ਬਣੀ, ਮਿੱਟੀ ਦੀ ਉਹ ਵੀ ਢਹਿ ਢੇਰੀ ਹੋ ਗਈ ਆ, ਛੱਤਾਂ ਜਿਹੜੀਆਂ ਅੱਜ ਵੀ ਮਿੱਟੀ ਦੀਆਂ ਨੇ, ਕਿੰਨਾ ਕੁ ਮਨ ਦੁਖੀ ਹੁੰਦਾ ਚੀਜ਼ ਨੂੰ ਦੇਖ ਕੇ?
ਹਾਂਜੀ ਸਰ, ਬਹੁਤ ਮਨ ਦੁਖੀ ਤੇ ਬਹੁਤ ਜ਼ਿਆਦਾ ਹੁੰਦਾ ਵਾ।
ਪਰ ਮੈਂ ਇਹੀ ਕਹਿੰਦੀ ਆ ਕਿ ਕੋਈ ਗੱਲ ਨਹੀਂ, ਕਿਤੇ ਗੁਰੂ ਰਾਮਦਾਸ ਕਿਰਪਾ ਕਰਨਗੇ।
ਹਾਂਜੀ, ਠੀਕ ਹੈ। ਤੇ ਭੈਣੇ, ਲਾਸਟ ਸਵਾਲ ਜਾਂਦੇ ਜਾਂਦੇ ਆ, ਕੋਈ ਮਨਪਸੰਦ ਜਿਹੜਾ ਤੇਰਾ ਗੀਤ ਹੋਵੇ, ਉਹਦੀਆਂ ਦੋ ਲਾਈਨਾਂ ਸਾਂਝੀ ਕਰ ਦਈਏ ਤੇ ਫਿਰ ਇੰਟਰਵਿਊ ਆਪਾਂ ਸਮਾਪਤ ਕਰਾਂਗੇ।
ਸਾਈਂ ਤੁਰ ਗਿਆ ਸਿਰ ਦਾ ਮੇਰਾ, ਪਾਇਆ ਆਣ ਦੁੱਖਾਂ ਨੇ ਘੇਰਾ। ਮੈਂ ਸੋਚਾਂ ਦੇ ਵਿੱਚ ਰਹਿਨੀ ਆ, ਸੋਚਾਂ ਦੇ ਵਿੱਚ ਰਹਿਨੀ ਆ, ਮੇਰੀ ਕਿਸਮਤ ਹੋ ਗਈ ਖੋਟੀ। ਅੱਜ ਦੋ ਪੁੱਤਰਾਂ ਦੇ ਵਿੱਚੋਂ ਮਾਂ ਨੂੰ ਪੁੱਛਦਾ ਨਹੀਂ ਕੋਈ ਰੋਟੀ। ਅੱਜ ਦੋ ਪੁੱਤਰਾਂ ਦੇ ਵਿੱਚੋਂ ਮਾਂ ਨੂੰ ਪੁੱਛਦਾ ਨਹੀਂ ਕੋਈ ਰੋਟੀ। ਇਹਦੇ ਨਾਲੋਂ ਧੀ ਚੰਗੀ, ਦੁੱਖ ਸੁੱਖ ਵੇਲੇ ਕੰਮ ਆਉਂਦੀ। ਮਾਪਿਆਂ ਦਾ ਫਿਰ ਆ ਕੇ ਲੋਕੋ ਧੀ ਜੇ ਦੁੱਖ ਵੰਡਾਉਂਦੀ। ਇਹੋ ਜੀ ਮੈਂ ਦਿਲ ਵਿੱਚ ਵੀ ਕਦੇ ਗੱਲ ਨਹੀਂ ਸੀ ਸੋਚੀ। ਅੱਜ ਦੋ ਪੁੱਤਰਾਂ ਦੇ ਵਿੱਚੋਂ ਮਾਂ ਨੂੰ ਪੁੱਛਦਾ ਨਹੀਂ ਕੋਈ ਰੋਟੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਭੈਣ ਕਵਲ ਜੀ ਨੇ, ਤੁਸੀਂ ਦੇਖਿਆ। ਪਰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਆ। ਇਸ ਭੈਣ ਦਾ ਨੰਬਰ ਅਸੀਂ ਜ਼ਰੂਰ ਦੇਵਾਂਗੇ ਤੇ ਜਿੰਨੇ ਵੀ ਮਦਦ ਕਰਨੀ ਹੋਏ ਅੱਗੇ ਆ ਕੇ ਮਦਦ ਕਰ ਸਕਦਾ, ਕਿਉਂਕਿ ਭੈਣ ਦਾ ਕੋਈ ਗੂਗਲ ਪੇ, ਫੋਨ ਪੇ ਨੰਬਰ ਨਹੀਂ ਚੱਲਦਾ, ਪਰ ਫਿਰ ਵੀ ਤੁਸੀਂ ਫੋਨ ਕਰਕੇ ਜ਼ਰੂਰ ਉਹਨਾਂ ਨਾਲ ਰਾਬਤਾ ਕਰ ਸਕਦੇ ਹੋ। ਨੰਬਰ ਹੈਗਾ ਵਾ 7710782184। ਇੱਕ ਵਾਰੀ ਫੇਰ ਨੰਬਰ ਲਾਸਟ ਕਰ ਦਿੰਦੇ ਆ, 77107 82184। ਜਿੰਨੇ ਵੀ ਮਦਦ ਕਰਨੀ ਹੋਵੇ ਸਿੱਧੀ ਆ ਕੇ ਮਦਦ ਕਰ ਸਕਦਾ। ਪਿੰਡ ਰਾਣੀ ਵਾਲਾ, ਭੈਣ ਨੂੰ ਸਪੋਰਟ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।